ਪਰਿਵਾਰਾਂ 'ਤੇ ਮਾਨਸਿਕ ਤਸ਼ੱਦਦ। ਸ਼ਹਾਦਤਾਂ ਤੋਂ ਬਾਅਦ ਵੀ ਪੁਲਿਸ ਕਾਫੀ ਸਮਾਂ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਕਰਦੀ ਰਹੀ। ਇਹਨਾਂ ਪਰਿਵਾਰਾਂ ਨੇ ਬਹੁਤ ਤਸ਼ੱਦਦ ਝੱਲਿਆ ਹੈ। ਸ਼ਹੀਦ ਭਾਈ ਅਮਰ ਸਿੰਘ ਦੇ ਭਰਾ ਭਾਈ ਬਲਵੀਰ ਸਿੰਘ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਲੰਬਾ ਸਮਾਂ ਪ੍ਰਚਾਰ ਦੀ ਸੇਵਾ ਕਰਕੇ ਧਰਮ ਪ੍ਰਚਾਰ ਕਮੇਟੀ ਵਿੱਚੋਂ ਬਤੌਰ ਪ੍ਰਚਾਰਕ ਸੇਵਾ ਮੁਕਤ ਹੋਏ ਹਨ, ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ। ਇਸੇ ਤਰ੍ਹਾਂ ਸ਼ਹੀਦ ਭਾਈ ਪਿਆਰਾ ਸਿੰਘ ਦੇ ਭਰਾ ਭਾਈ ਗੁਰਦਿੱਤ ਸਿੰਘ ਅਤੇ ਸ਼ਹੀਦ ਭਾਈ ਸ਼ਮਸ਼ੇਰ ਸਿੰਘ ਦੇ ਭਰਾ ਸਰਦਾਰ ਤੇਜਾ ਸਿੰਘ ਹੋਰਾਂ ਨੇ ਬਹੁਤ ਤਸ਼ੱਦਦ ਝੱਲਿਆ। ਇਹ ਤਸ਼ੱਦਦ ਸਿਰਫ ਸਰੀਰਕ ਨਹੀਂ ਸੀ, ਸਗੋਂ ਕਿੰਨੇ ਸਾਲ ਇਹਨਾਂ ਤੇ ਮਾਨਸਿਕ ਤਸ਼ੱਦਦ ਹੁੰਦਾ ਰਿਹਾ। ਜਦੋਂ ਜਿਸ ਅਫਸਰ ਦਾ ਦਿਲ ਕਰਦਾ ਇਹਨਾਂ ਨੂੰ ਥਾਣੇ ਸੱਦ ਲੈਂਦਾ ਅਤੇ ਉਹੀ ਗੱਲਾਂ ਮੁੜ-ਮੁੜ ਪੁੱਛਦੇ ਰਹਿੰਦੇ। ਸਰਦਾਰ ਤੇਜਾ ਸਿੰਘ ਦੇ ਦੱਸਣ ਅਨੁਸਾਰ ਇਹ ਮਾਨਸਿਕ ਤਸ਼ੱਦਦ ਅਜੇ ਵੀ ਮੁੱਕਿਆ ਨਹੀਂ ਹੈ, ਸਗੋਂ ਉਸੇ ਤਰ੍ਹਾਂ ਜਾਰੀ ਹੈ, ਜਿਸ ਤਹਿਤ ਪੁਲਿਸ ਅਜੇ ਵੀ ਕਦੇ-ਕਦਾਈਂ ਉਹਨਾਂ ਕੋਲ ਆਉਂਦੀ ਰਹਿੰਦੀ ਹੈ। ਇਸੇ ਤਰ੍ਹਾਂ ਸ਼ਹੀਦ ਭਾਈ ਪਿਆਰਾ ਸਿੰਘ ਅਤੇ ਬਾਕੀ ਸਿੰਘਾਂ ਦੀ ਇੱਕ ਠਾਹਰ ਪਿੰਡ ਬਖਤੜੀ ਸੀ, ਜਿਸ ਬਾਬਤ ਅੱਗੇ ਚੱਲ ਕੇ ਵਿਸਤਾਰ 'ਚ ਗੱਲ ਕਰਾਂਗੇ। ਉਸ ਠਾਹਰ ਵਾਲੇ ਪਰਿਵਾਰ ਦੇ ਦੋ ਜੀ ਪੁਲਿਸ ਨੇ 1992 ਦੇ ਅਖੀਰ ਵਿੱਚ ਘਰੋਂ ਚੱਕ ਕੇ ਸ਼ਹੀਦ ਕਰ ਦਿੱਤੇ ਸਨ। ਉਹਨਾਂ ਦੀਆਂ ਸ਼ਹਾਦਤਾਂ ਤੋਂ ਬਾਅਦ ਘੱਟੋ-ਘੱਟ 6-7 ਸਾਲ ਜਦੋਂ ਵੀ ਭਵਾਨੀਗੜ੍ਹ ਥਾਣੇ ਵਿੱਚ ਕੋਈ SHO ਬਦਲ ਕੇ ਆਉਂਦਾ ਤਾਂ ਪਰਿਵਾਰ 'ਚੋਂ ਸਰਦਾਰ ਨਾਜਰ ਸਿੰਘ ਨੂੰ ਮਾਨਸਿਕ ਤੌਰ 'ਤੇ ਤੰਗ ਪਰੇਸ਼ਾਨ ਕਰਨ ਲਈ ਥਾਣੇ ਬੁਲਾਉਂਦਾ। ਇਹ ਸਿਲਸਿਲਾ ਕਈ ਸਾਲ ਚੱਲਦਾ ਰਿਹਾ।